ਮੈਂ ਅੱਜ ਪੰਜਾਬ ਦੇ ਵਿੱਚ ਬਹੁਤ ਟ੍ਰੈਂਡਿੰਗ 'ਤੇ ਚੱਲ ਰਿਹਾ। ਐਕਸ਼ਨ ਬਹੁਤ ਵਧੀਆ ਹੈ, ਕਿਉਂਕਿ ਸਾਨੂੰ ਤੁਹਾਡੇ ਕਰਕੇ ਬਹੁਤ ਜਣੇ ਮਿਲਣ ਵੀ ਆਉਂਦੇ ਨੇ ਤੇ ਖੁਸ਼ਖਬਰੀ ਦੇ ਕੇ ਮੀਡੀਆ ਤੁਹਾਨੂੰ ਮਿਲਣ ਆਉਂਦੀ ਹੈ, ਤੁਸੀਂ ਸਾਨੂੰ ਨਾ ਭੁੱਲ ਜਾਇਓ।
ਠੀਕ।
ਬਹੁਤ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇਹ ਛੋਟਾ ਕੱਦ ਹੀ ਮੇਰੇ ਇੱਕ ਬਹੁਤ ਵੱਡਾ ਇੱਕ ਹੌਸਲਾ ਬਣ ਰਿਹਾ ਹੈ, ਇਹ ਮੇਰੀ ਤਾਕਤ ਬਣੀ ਹੋਈ ਹੈ।
ਸਰਕਾਰ ਨੂੰ ਵੀ ਮੈਂ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਇਸ ਨੌਜਵਾਨ ਦੇ ਜਿਹੜਾ ਹੌਸਲਾ ਨਾ, ਉਹਨੂੰ ਬਰਕਰਾਰ ਰੱਖਣ ਲਈ ਸਰਕਾਰ ਨੂੰ ਇਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ, ਤੇ ਮੁੱਛ ਨੂੰ ਵੀ ਤਾਅ ਨਹੀਂ ਟੁੱਟਣ ਦਿੰਦਾ ਇਹ। ਬਿਲਕੁਲ। ਇਹਦੇ ਬਾਰੇ ਕੀ?
अब म्हाने यो गर्व हो गयो कि वो आप भी कमावेगो, म्हाने भी रोटी देगो।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ ਇਸ ਵੇਲੇ ਆਪਾਂ ਪਿੰਡ ਝੋੜਖੇੜਾ ਦੇ ਵਿੱਚ ਮੌਜੂਦ ਹਾਂ। ਤੇ ਕੁਛ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਤੇ ਵੀਡੀਓ ਬਹੁਤ ਜ਼ੋਰਾਂ ਸ਼ੋਰਾਂ ਨਾਲ ਉਹ ਚੱਲੀ ਆ, ਜੋ ਕਿ ਵੀਡੀਓ ਆਪਣੀ Shyopat ਦਾਦਾ ਜੀ ਨਾਲ ਆਪਾਂ ਪਾਈ ਸੀ। ਤੇ ਅੱਜ ਆਪਾਂ ਪਿੰਡ ਝੋੜਖੇੜਾ ਦੇ ਵਿੱਚ ਮੌਜੂਦ ਹਾਂ ਤੇ ਇਹਨੂੰ ਸਪੈਸ਼ਲ ਅੱਜ ਮਿਲਣ ਵੀ ਆਏ ਹਾਂ ਤੇ ਗੱਲਬਾਤ ਹੈ ਜਿਹੜੀ ਆਪਾਂ Shyopat ਜੀ ਨਾਲ ਆਪਾਂ ਕਰਾਂਗੇ ਅੱਜ। ਤੇ Shyopat ਜੀ, ਦੁਬਾਰਾ ਫਿਰ ਤੋਂ ਤੁਹਾਡਾ ਅਸੀਂ ਆਪਣੇ ਚੈਨਲ Mehakdi Saugaat ਦੇ ਵਿੱਚ ਸਵਾਗਤ ਕਰਦੇ ਹਾਂ। ਤੇ ਵੀਡੀਓ ਵਾਇਰਲ ਹੋਈ ਹੈ ਤੁਹਾਡੀ, ਮਾਲਕ ਦੇ ਰੰਗਾਂ ਚੋਂ ਇੱਕ ਰੰਗ Shyopat ਜੀ, ਤੇ ਲੋਕਾਂ ਦੇ ਕਮੈਂਟ ਵੀ ਆ ਰਹੇ ਆ, ਬਹੁਤ ਚੰਗੇ ਚੰਗੇ ਕਮੈਂਟ ਆ ਰਹੇ ਆ। ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਚਾਹੁਣ ਵਾਲੇ ਬਣੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤੁਹਾਡਾ ਤੇ ਹਰੇਕ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਸ ਤੋਂ ਪਹਿਲਾਂ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇੱਥੋਂ ਤੱਕ ਪਹੁੰਚਾਇਆ ਮੈਨੂੰ, ਵੀ ਮੈਂ ਅੱਜ ਪੰਜਾਬ ਦੇ ਵਿੱਚ ਬਹੁਤ ਟ੍ਰੈਂਡਿੰਗ 'ਤੇ ਚੱਲ ਰਿਹਾ। ਬਿਲਕੁਲ। ਇਹ ਸਭ ਤੋਂ ਪਹਿਲਾਂ ਇਹਨਾਂ ਤੁਹਾਡੇ ਵੀਰਾਂ ਦੀ ਹੀ ਮੈਂ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਕਰਕੇ ਹੀ ਮੈਂ ਅੱਜ ਇਸ ਮੁਕਾਮ ਤੱਕ ਪਹੁੰਚਿਆ।
ਬਹੁਤ ਬਹੁਤ ਸ਼ੁਕਰੀਆ। ਤੇ Shyopat ਜੀ, ਗੱਲ ਕਰਦੇ ਹਾਂ ਆਪਾਂ ਅੱਗੇ, ਜਿਵੇਂ ਵੀਡੀਓ ਵਾਇਰਲ ਹੋ ਗਈ ਤੁਹਾਡੀ, ਉਸ ਤੋਂ ਬਾਅਦ ਹੋਰ ਵੀ ਲੋਕ ਤੁਹਾਡੇ ਕੋਲੇ ਚੱਲ ਕੇ ਆ ਰਹੇ ਆ, ਤਾਂ ਪਿੰਡ ਦੇ ਵਿੱਚ ਇਸ ਟਾਈਮ ਕੀ ਰਿਐਕਸ਼ਨ ਹੈ ਲੋਕਾਂ ਦਾ ਤੁਹਾਨੂੰ ਲੈ ਕੇ?
ਦੇਖੋ, ਰਿਐਕਸ਼ਨ ਬਹੁਤ ਵਧੀਆ ਹੈ, ਕਿਉਂਕਿ ਸਾਨੂੰ ਤੁਹਾਡੇ ਕਰਕੇ ਬਹੁਤ ਜਣੇ ਮਿਲਣ ਵੀ ਆਉਂਦੇ ਨੇ ਤੇ ਖੁਸ਼ਖਬਰੀ ਦੇ ਕੇ ਜਾਂਦੇ ਨੇ ਵੀ ਤੁਹਾਡਾ ਚੈਨਲ ਵਾਇਰਲ ਹੋ ਰਿਹਾ ਹੈ, ਮੀਡੀਆ ਤੁਹਾਨੂੰ ਮਿਲਣ ਆਉਂਦੀ ਹੈ, ਤੁਸੀਂ ਸਾਨੂੰ ਨਾ ਭੁੱਲ ਜਾਇਓ। ਠੀਕ। ਇਸ ਕਰਕੇ ਬਹੁਤ ਜਣੇ ਮਿਲਣ ਆਉਂਦੇ ਆ, ਬਹੁਤ ਵਧੀਆ ਮਾਹੌਲ ਆ।
ਤੇ Shyopat ਜੀ, ਜਿਵੇਂ ਗੱਲ ਕਰਦੇ ਹਾਂ ਆਪਾਂ ਅੱਗੇ ਵੀ ਲੋਕਾਂ ਦੇ ਕਮੈਂਟ ਮੈਂ ਪੜ੍ਹੇ ਸੀ, ਉਹ ਕਹਿ ਰਹੇ ਆ ਵੀ Shyopat ਜੀ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਜਿਹੜਾ Shyopat ਜੀ ਦਾ ਛੋਟਾ ਕੱਦ ਆ, ਕਿਤੇ ਨਾ ਕਿਤੇ ਵਾਹਿਗੁਰੂ ਨੇ ਮਿਹਰ ਕਰੀ ਤਾਂ ਉਹ ਛੋਟਾ ਕੱਦ ਹੀ ਉਹ Shyopat ਦੀ ਪਹਿਚਾਣ ਬਣੂਗਾ ਤੇ ਉਹਨੂੰ ਬਹੁਤ ਅੱਗੇ ਲੈ ਕੇ ਜਾਊਗਾ।
ਜੀ ਜੀ, ਇਹ ਬਹੁਤ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਇਹ ਛੋਟਾ ਕੱਦ ਹੀ ਮੇਰੇ ਇੱਕ ਬਹੁਤ ਵੱਡਾ ਇੱਕ ਹੌਸਲਾ ਬਣ ਰਿਹਾ, ਇਹ ਮੇਰੀ ਤਾਕਤ ਬਣੀ ਹੋਈ ਹੈ।
ਠੀਕ ਹੈ।
ਤੇ
ਹਾਂ, ਜਿਹੜੀ ਮੇਰੀ ਕਈ ਕਹਿੰਦੇ ਆ ਨਾ ਇਹ ਇੱਕ ਮੇਰੀ ਕਮਜ਼ੋਰੀ ਹੋ ਗਈ, ਇਹ ਮੇਰੀ ਕਮਜ਼ੋਰੀ ਜਿਹੜੀ ਤਾਕਤ ਬਣੀ ਹੋਈ ਹੈ ਹੁਣ।
ਠੀਕ ਹੈ।
ਹਾਂ,
ਤੇ Shyopat ਜੀ, ਜਿਵੇਂ ਤੁਹਾਡੇ ਘਰੇ ਵੀ ਆਪਾਂ ਗਏ ਤੇ ਤੁਹਾਡੇ ਘਰਦਿਆਂ ਨਾਲ ਵੀ ਆਪਾਂ ਗੱਲਬਾਤ ਕਰੀ ਤੇ ਘਰ ਦੇ ਤੁਹਾਡੇ ਰੋਜ਼ਗਾਰ ਨੂੰ ਲੈ ਕੇ ਬਹੁਤ ਪਰੇਸ਼ਾਨ ਆ, ਤੇ ਹੁਣ ਚਰਚਾ ਦੇ ਵਿੱਚ ਤੁਸੀਂ ਪੂਰੇ ਆ ਰਹੇ ਹੋ। ਜਿਵੇਂ ਮੰਨ ਲਓ ਆ ਵੀਡੀਓ ਕੋਈ ਫਿਲਮ ਡਾਇਰੈਕਟਰ ਜਾਂ ਫਿਲਮ ਵਾਲੇ ਵੇਖਦੇ ਆ, ਜੇ ਫਿਲਮਾਂ ਦੇ ਵਿੱਚ ਤੁਹਾਨੂੰ ਕੋਈ ਆਫਰ ਆਉਂਦੀ ਹੈ, ਜਿਵੇਂ ਉਹ ਤਾਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਭਗਵੰਤ ਮਾਨ ਸਾਹਿਬ ਨੂੰ ਵੀ ਰਿਕੁਐਸਟ ਕਰੀ ਸੀ ਵੀ ਜੇ ਆ ਵੀਡੀਓ ਉਹਨਾਂ ਕੋਲ ਜਾਵੇ ਤਾਂ ਕਿਸੇ ਨਾ ਕਿਸੇ ਕੋਟੇ ਦੇ ਵਿੱਚ ਤੁਹਾਨੂੰ ਨੌਕਰੀ ਦੇਣੀ ਚਾਹੀਦੀ ਹੈ। ਜੇ ਫਿਲਮਾਂ ਦੇ ਵਿੱਚ ਮੌਕਾ ਮਿਲਦਾ ਤਾਂ ਕੀ ਪਲਾਨ ਹੈ ਤੁਹਾਡਾ?
ਜੇ ਫਿਲਮਾਂ ਦੇ ਵਿੱਚ ਮੈਨੂੰ ਮੌਕਾ ਮਿਲੇਗਾ ਤਾਂ ਮੈਂ ਜ਼ਰੂਰ ਜਾਵਾਂਗਾ, ਉਹਨਾਂ ਦਾ ਬਹੁਤ ਧੰਨਵਾਦ ਵੀ ਕਰਾਂਗਾ, ਕਿਉਂਕਿ ਉਹਨਾਂ ਦੇ ਦੁਆਰਾ ਹੀ ਮੇਰੇ ਮਾਂ ਪਿਓ ਨੂੰ ਮੈਨੂੰ ਸੰਭਾਲਣ ਨੂੰ ਮੌਕਾ ਮਿਲੇਗਾ ਅਤੇ ਮੈਂ ਫਿਲਮਾਂ ਵਿੱਚ ਜ਼ਰੂਰ ਜਾਣਾ ਚਾਹਾਂਗਾ, ਮੌਕਾ ਮਿਲੇਗਾ ਤਾਂ।
ਜ਼ਰੂਰ ਜਾਓਗੇ। ਤੇ ਦਰਸ਼ਕਾਂ ਲਈ ਕੋਈ ਮੈਸੇਜ?
ਦਰਸ਼ਕਾਂ ਲਈ ਮੈਸੇਜ ਇਹੀ ਦੇਣਾ ਚਾਹਾਂਗਾ, ਕਿਉਂਕਿ ਰੱਬ ਜੋ ਵੀ ਕਰਦਾ ਸਹੀ ਕਰਦਾ, ਉਹ ਕਿਸੇ ਦੇ ਵਿੱਚ ਵੀ ਮਾੜਾ ਨਹੀਂ ਕਰਦਾ। ਅੱਜ ਮੈਨੂੰ ਵੇਖ ਲਓ, ਮੈਂ ਛੋਟਾ ਜ਼ਰੂਰ ਹਾਂ, ਪਰ ਉਹਨੇ ਇਸ ਕੱਦ ਦੇ ਵਿੱਚ ਬਹੁਤ ਵੱਡੀ ਇੱਕ ਤਾਕਤ ਪਾਈ ਹੈ। ਅਤੇ ਅੱਜ ਤੁਸੀਂ ਵੇਖ ਰਹੇ ਹੋ ਵੀ ਅੱਜ ਹਰ ਕੋਈ ਮੈਨੂੰ ਕਿੰਨਾ ਕੀ ਕਹਿੰਦੇ ਉਹਨੂੰ ਜਿਵੇਂ ਬਹੁਤ ਖੁਸ਼ ਹੋ ਕੇ ਮਿਲਦਾ, ਹਰ ਕੋਈ ਫਰੈਂਡ ਬਣਨਾ ਚਾਹੁੰਦਾ।
ਵਾਹ ਜੀ ਵਾਹ। ਠੀਕ ਹੈ।
ਹਾਂ
ਤੇ ਦੋਸਤੋ, ਮੈਂ ਵੀ ਆਪਣੇ ਦਰਸ਼ਕਾਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ Shyopat ਬਾਈ ਦਾ ਕੱਦ ਬੇਸ਼ੱਕ ਛੋਟਾ, ਪਰ ਬਾਬੇ ਨਾਨਕ ਨੇ, ਸਤਿਗੁਰੂ ਵਾਹਿਗੁਰੂ ਜੀ ਨੇ ਕਿਰਪਾ ਕਰੀ ਤਾਂ ਇਹੀ ਕੱਦ ਇੱਕ ਦਿਨ Shyopat ਬਾਈ ਦਾ ਪਹਿਚਾਣ ਬਣੂਗਾ। ਤੇ ਸਾਡੇ ਨਾਲ ਅਜੀਤ ਦੇ ਵਿੱਚ ਵੀ ਕੰਮ ਕਰ ਚੁੱਕੇ ਹਨ ਅਤੇ ਮੌਕੇ 'ਤੇ ਪੇਂਡੂ ਸਟੇਸ਼ਨ ਬਹੁਤ ਵਧੀਆ ਇਹਨਾਂ ਦਾ ਚੈਨਲ ਚੱਲ ਰਿਹਾ ਢਿੱਲੋਂ ਸਾਹਿਬ ਦਾ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਢਿੱਲੋਂ ਸਾਹਿਬ, ਤੁਸੀਂ ਵੀ ਅੱਜ ਚੱਲ ਕੇ ਆਏ ਹੋ ਤਾਂ ਤੁਹਾਡਾ Shyopat ਬਾਈ ਬਾਰੇ ਕੀ ਕਹਿਣਾ?
ਦੀਪਕ ਜੀ, ਗੱਲ ਇਹ ਹੈ ਵੀ ਕਹਿੰਦੇ ਹੈ ਪਰਮਾਤਮਾ ਦੀ ਜਿਹੜੀ ਰਜ਼ਾ ਹੁੰਦੀ ਹੈ ਨਾ, ਉਹਦੇ ਵਿੱਚ ਰਹਿਣਾ ਪੈਂਦਾ, ਪਰ ਹੌਸਲਾ ਜ਼ਰੂਰ ਚਾਹੀਦਾ।
ਹੂੰ। ਬਿਲਕੁਲ। ਹੂੰ।
ਕਈ ਵਾਰੀ ਆਪਾਂ ਦੇਖਦੇ ਹਾਂ ਵੀ ਆਪਣੇ ਵੀ ਹੌਸਲੇ ਡੋਲ ਜਾਂਦੇ ਆ, ਪਰ ਇਹਦਾ ਜਿਹੜਾ Shyopat ਦਾ ਹੌਸਲਾ ਹੈ, ਉਹ 27 ਸਾਲ ਦਾ ਹੋ ਗਿਆ, ਇਹ ਹਾਲੇ ਤੱਕ ਨਹੀਂ ਡੋਲਿਆ, ਕਿਉਂਕਿ ਕੱਦ ਵੇਖ ਲਓ ਬੇਸ਼ੱਕ ਛੋਟਾ ਹੈ, ਪਰ ਹੌਸਲਾ ਬਹੁਤ ਵੱਡਾ ਲੱਗਿਆ ਮੈਨੂੰ ਇਹਦਾ।
ਹੂੰ। ਹੂੰ। ਨਹੀਂ ਡੋਲਿਆ। ਬਿਲਕੁਲ, ਗੱਲਾਂ ਬਹੁਤ ਤਕੜੀਆਂ ਕਰਦਾ ਹੈ।
ਅਤੇ BA ਕਰ ਗਿਆ ਬਾਈ ਇਹ ਅੱਜ, ਅਤੇ ਮੈਨੂੰ ਲੱਗਦਾ ਹੈ ਵੀ ਨੌਕਰੀ ਵੀ ਇਹਨੂੰ ਵਧੀਆ ਜ਼ਰੂਰ ਮਿਲੂਗੀ।
ਹੂੰ। ਜ਼ਰੂਰ ਮਿਲੂਗੀ।
ਜੀ
ਸਰਕਾਰ ਨੂੰ ਵੀ ਮੈਂ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਇਸ ਨੌਜਵਾਨ ਦੇ ਜਿਹੜਾ ਹੌਸਲਾ ਨਾ, ਉਹਨੂੰ ਬਰਕਰਾਰ ਰੱਖਣ ਲਈ ਸਰਕਾਰ ਨੂੰ ਇਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ।
ਠੀਕ ਹੈ। ਤੇ ਮੁੱਛ ਨੂੰ ਵੀ ਤਾਅ ਨਹੀਂ ਟੁੱਟਣ ਦਿੰਦਾ ਇਹ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ।
ਮੁੱਛ ਦਾ ਤਾਅ ਨਹੀਂ ਟੁੱਟਣ
ਜੀ।
ਇਹਦਾ
ਦਿੰਦਾ।
ਹਾਂ, ਇਹ ਮੁੱਛ ਵੀ ਮੈਂ ਪੂਰੇ ਸ਼ੌਂਕ ਨਾਲ ਰੱਖੀ।
ਬਿਲਕੁਲ। ਇਹ ਪੂਰੇ ਸ਼ੌਂਕ ਜਿਹੜੇ ਹੈਗੇ ਆ ਨਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਗਾ, ਸ਼ੌਂਕ ਹਰ ਬੰਦੇ ਦੇ ਹੁੰਦੇ ਆ, ਭਾਵੇਂ ਗਰੀਬ ਹੋਵੇ ਭਾਵੇਂ ਅਮੀਰ ਹੋਵੇ।
ਮੁੱਛ ਵਿੱਚ।
ਬਿਲਕੁਲ।
ਤੇ ਉਵੇਂ ਵੀਰ ਦਾ ਇਹਦਾ ਵੀ ਜਿਹੜਾ ਸ਼ੌਂਕ ਹੈ ਨਾ ਮੁੱਛਾਂ ਵਾਲਾ, ਵੇਖੋ ਪੂਰੀ ਕੁੰਡੀ ਮੁੱਛ ਰੱਖਦਾ।
ਕੁੰਡੀ ਮੁੱਛ ਰੱਖਦਾ, ਯਾਨੀ ਖੂਨ 'ਚ ਹੀ ਹੈ ਇਹਦੇ।
ਹਨਾ?
ਇੱਕ ਤਾਂ ਦਲੇਰੀ ਤੇ ਇੱਕ ਜਿਹੜਾ ਸ਼ੌਂਕ ਆ ਉਹ ਇਹਦੇ ਖੂਨ 'ਚ ਹੀ ਹੈ ਬੰਦੇ ਦੇ।
ਹਾਂ, ਪੂਰਾ। ਬਿਲਕੁਲ ਬਿਲਕੁਲ ਜੀ। ਤੇ ਮੈਂ ਇਹ ਹੋਰ ਨੌਜਵਾਨਾਂ ਨੂੰ ਵੀ ਇਹੀ ਬੇਨਤੀ ਕਰਦਾ ਵੀ ਜ਼ਿੰਦਗੀ 'ਚ ਕਦੇ ਵੀ ਹੌਸਲਾ ਨਾ ਹਾਰੋ ਤੇ ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਬਸ ਤੁਸੀਂ ਮਿਹਨਤ ਕਰਦੇ ਜਾਓ।
ਤੇ
ਜਿਵੇਂ ਇਹ ਵੀ ਮਿਹਨਤ ਕਰ ਰਿਹਾ, ਵੇਖੋ ਇਹਨੇ BA ਕੀਤੀ ਹੈ ਤੇ ਨੌਕਰੀ ਵੀ ਇਹਨੂੰ ਜ਼ਰੂਰ ਮਿਲੂਗੀ। ਤਾਂ ਸਾਰੇ ਨੌਜਵਾਨਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਤੁਸੀਂ ਹਮੇਸ਼ਾ ਸੱਚੇ ਮਨ ਨਾਲ ਮਿਹਨਤ ਕਰਦੇ ਰਹੋ, ਤੁਹਾਨੂੰ ਜਿਹੜਾ ਮਿਹਨਤ ਦਾ ਫਲ ਹੈ ਉਹ ਜ਼ਰੂਰ ਮਿਲੂਗਾ।
ਮਿਹਰਬਾਨੀ, ਬਹੁਤ ਬਹੁਤ। ਬਾਈ ਸਾਡੇ ਨਾਲ ਸੁਖਜਿੰਦਰ ਢਿੱਲੋਂ ਜੀ ਪੇਂਡੂ ਸਟੇਸ਼ਨ ਵਾਲੇ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਅਸੀਂ ਉਮੀਦ ਕਰਦੇ ਹਾਂ ਜਿਵੇਂ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਆਪਣਾ ਪਿਆਰ ਦਿੱਤਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰੀ ਹੈ ਤੇ ਵੀਡੀਓ ਨੂੰ ਵਾਇਰਲ ਕਰਿਆ, ਉਸੇ ਤਰ੍ਹਾਂ ਇਸੇ ਵੀਡੀਓ ਨੂੰ ਵੀ ਆਪਣਾ ਪਿਆਰ ਜ਼ਰੂਰ ਦਿਓਗੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋਗੇ। ਤੇ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। Shyopat ਜੀ ਦਾ ਪਰਿਵਾਰ ਵੀ ਆਪਣੇ ਨਾਲ ਮੌਜੂਦ ਆ ਤੇ ਉਹਨਾਂ ਨਾਲ ਆਪਾਂ ਕੁਝ ਕੁ ਗੱਲਾਂ ਬਾਤਾਂ ਕਰਾਂਗੇ। ਤੇ ਮਾਤਾ ਜੀ, ਤੁਹਾਡਾ ਪੁੱਤ ਦੀ ਜਿਹੜੀ ਗਿਣਤੀ ਹੈ ਹੁਣ ਸਟਾਰਾਂ 'ਚ ਹੋਣ ਲੱਗ ਗਈ ਤੇ ਲੋਕੀ ਵੀ ਤੁਹਾਡੇ ਕੋਲੇ ਆਉਣਾ ਸ਼ੁਰੂ ਕਰਤਾ ਵੱਡੇ ਵੱਡੇ।
के कहा भी म्हारी उम्र भी बहुत होगी। फिर वो भी जे बढ़िया जे काम थे लगा दियो तो बहुत म्हारे रोटी मिल जाए।
ਚਲੋ ਵਧੀਆ ਹੈ।
ਥੋੜੀ ਮਿਹਰਬਾਨੀ ਹੋ ਜਾਏਗੀ ਸਾਡੀ।
थारी ਮਿਹਰਬਾਨੀ।
ਕੇ ਕਮਾਵੇਗੋ। तो मैं खुद ने माने मतलब अपील हो तो अब माने यहाँ गर्व हो गयो कभी वो आप भी कमावेगो, माने भी रोटी देगो, रोटी देगो।
ਮੰਨੇ ਵੀ ਰੋਟੀ ਦੇਸੀ। ਅਰ ਅਬ
सब थारा सब भाइयों ने थारे जरिए मारो मतलब कोई सुख सांस मिल जाएगा मैंने।
ਇੱਕ ਛੋਟੀ ਜਿਹੀ ਗੱਲ ਤੁਹਾਨੂੰ ਹੋਰ ਪੁੱਛਣਾ ਚਾਹੁੰਦੇ ਹਾਂ ਬਈ ਜਿਵੇਂ ਇਹਨਾਂ ਦਿਨਾਂ ਦੇ ਵਿੱਚ Shyopat ਦਾਦਾ ਜੀ ਪੂਰੇ ਵਾਇਰਲ ਹੋ ਰਹੇ ਹੈ, ਵੱਡੇ ਵੱਡੇ ਬੰਦੇ ਜਿਵੇਂ ਤੁਹਾਡੇ ਕੋਲੇ ਚੱਲ ਕੇ ਆ ਰਹੇ ਹੈ, ਕੀਆਂ ਲੱਗਿਆ ਤੁਹਾਨੂੰ?
हाँ जी, हाँ आ रहे। मैंने बहुत मतलब गर्व महसूस हो रहा है टाइम में भी अब ते चाल गया हो ये हिसाब माने गर्व महसूस हुआ कि मारो लड़को भी तरक्की करेगा।
ਔਰ ਪਿੰਡ ਦੇ ਵਿੱਚ ਇਸ ਟਾਈਮ ਕੀ ਮਾਹੌਲ ਹੈ?
माहौल हमारे पिंड में बहुत अच्छा है। अब जो भी को देखे सब लोग कहे भी ठीक है बच्चों कामयाब हो जाए तो गरीब परिवार ने रोटी मिल जाएगी।
ਕਾਮਯਾਬ ਹੋ ਜਾਏ, ਠੀਕ ਹੈ। ਤੇ ਦੋਸਤੋ, ਇਹ Shyopat ਜੀ ਦਾ ਪਰਿਵਾਰ ਸੀ ਜਿਨ੍ਹਾਂ ਨਾਲ ਆਪਾਂ
ਇਹ ਸੱਤ ਭੈਣਾਂ, ਪੰਜ ਭੈਣਾਂ ਹੈ, ਦੋ ਇਹ ਭਰਾ ਨੇ, ਵੱਡਾ ਪਰਿਵਾਰ ਹੈ।
ਠੀਕ ਹੈ, ਆਹ ਚੀਜ਼ Shyopat ਨੇ ਸਾਨੂੰ ਦੱਸੀ ਸੀ ਤੇ Shyopat ਜੀ ਵੀ ਸਾਡੇ ਨਾਲ ਮੌਜੂਦ ਆ। ਤੇ ਮਿਹਰਬਾਨੀ ਦੋਸਤੋ।